ਸਸਫੀਰ ਜੀ ਨਮਸਤੇ ਮੈਂ ਤੁਹਾਡਾ ਆਪਣਾ ਹਜੂ ਸਿੰਘ ਬਾਂਸਿਕਿਆ ਮੰਤਰੀ ਪੰਜਾਬ ਦੇ ਵਿਧਾਇਕ ਹਲਕਾ ਸ਼੍ਰੀ ਨੰਪੁਰ ਸਾਹਿਬ ਅੱਜ ਦੁਰਗਾਸ਼ਮੀ ਦੇ ਪਾਵਨ ਪਵਿੱਤਰ ਮੌਕੇ ਤੇ ਆਪ ਸਭ ਦੇ ਨਾਲ ਇੱਕ ਖੁਸ਼ੀ ਸਾਂਝੀ ਕਰਨ ਜਾ ਰਿਹਾ ਕਿ ਸਾਡੇ ਨਾਕੇ ਦੀਆਂ ਦੋ ਪ੍ਰਮੁੱਖ ਸੜਕਾਂ ਜੋ ਇੱਕ ਤਾਂ ਸਾਡੇ ਨਾਕੇ ਦੇ ਜਿਹੜੇ ਪ੍ਰਮੁੱਖ ਧਾਰਮਿਕ ਸਥਾਨ ਹੈ ਉਹਨਾਂ ਨੂੰ ਵੀ ਜੋੜਦੀਆਂ ਨੇ ਤੇ ਕਈ ਪਿੰਡ ਜਿਹੜੇ ਹੈ ਉਹਨਾਂ ਨੂੰ ਜੋੜਨ ਵਾਲੀਆਂ ਸੜਕਾਂ ਜਿਨ੍ਹਾਂ ਦੀ ਹਾਲ ਕਿਸੇ ਕਾਫੀ ਖਸਤਾ ਸੀ ਇੱਕ ਤੋਂ ਨਵੀਆਂ ਬਣਨ ਜਾ ਰਹੀਆਂ ਇੱਕ ਉਹ ਚੌੜੀਆਂ ਹੋ ਰਹੀਆਂ 10 ਫੁੱਟ ਤੋਂ 18 ਫੁੱਟ ਹੋ ਰਹੀਆਂ ਮੇਰੇ ਲੰਬੇ ਸਮੇਂ ਤੋਂ ਅਸੀਂ ਇਸ ਅ ਇਸ ਪ੍ਰਿਆਸ ਸੀ ਕਿ ਇਹਨਾਂ ਸੜਕਾਂ ਨੂੰ ਜਿਹੜਾ ਹੈ ਚੌੜਾ ਕੀਤਾ ਜਾਵੇ ਤੇ ਦੋਨੋਂ ਜਿਹੜੀਆਂ ਸੜਕਾਂ ਇਹ ਜਿਹੜਾ ਹੁਣ ਇਹਦਾ ਟੈਂਡਰ ਲੱਗਿਆ ਤੇ ਟੈਂਡਰ 8 ਅਕਤੂਬਰ ਨੂੰ ਖੁੱਲਣ ਗਿਆ ਇਹ ਦੋਨੋਂ ਸੜਕਾਂ ਹਨ ਇੱਕ ਸਾਡੀ ਜਿਹੜੇ ਨੰਗਲ ਦਾ ਪ੍ਰਮੁੱਖ ਧਾਰਮਿਕ ਸਥਾਨ ਹੈ ਜਿੱਥੇ ਮੇਰੀ ਵੀ ਨੀਜੀ ਆਸਥਾ ਹੈ ਸਾਡੇ ਜਲਫਾ ਮਾਤਾ ਮੰਦਰ ਤੋਂ ਲੈ ਕੇ ਹੰਬੇਯਾਲ ਨੰਗਲ ਡੁਕਲੀ ਮੇਕਪੁਰ ਬਾਨਕਪੁਰ ਤੋਂ ਲੈ ਕੇ ਮੇਨ ਰੂਟ ਤੱਕ ਜਿਹੜੀ ਸਾਡੀ ਨੰਗਲ ਨੰਪੁਰ ਸਬਮੀ ਰੂਟ ਹੈ ਇੱਕ ਕੀਪ ਇੰਨਾ ਜੋੜਤੀ ਹੈ ਤੇ ਸੜਕ ਜਿਹੜੀ ਹੈ ਇੱਕ ਤਰੀਕੇ ਨਾਲ ਉਹਨੇ ਬਾਈਪਾਸ ਦਾ ਕੰਮ ਕਰੂਗਾ ਜਿਹੜੀ ਨੰਗਲ ਦੇ ਉੱਪਰਲਾ ਜਿਹੜਾ ਨਾਕਾ ਹੈ ਕਿਨ ਇਰੀਆ ਜਾਂ ਸਾਰੇ ਉਹਨਾਂ ਨੂੰ ਜਿਹੜਾ ਹੈ ਬਹੁਤ ਮਾਣ ਚੁਗਗੇ ਜਿਹੜੇ ਸਾਡੇ ਬੱਚੇ ਜਿਹੜੇ ਆ ਪੜ੍ਹਨਿਆ ਬਜ਼ੁਰਗ ਉਹ ਇਸ ਰਸਤੇ ਤੇ ਰਾਹੀ ਹੋਣ ਜਦੋਂ ਚੌੜੀ ਹੋ ਜਾਊਗੀ ਸੜਕ ਤੇ ਸ਼ਾਨਦਾਰ ਬਣ ਜੂਗੀ ਯੂਜ਼ ਕਰ ਸਕਦੇ ਨੇ ਇੱਕ ਤਰੀਕੇ ਨਾਲ ਇੱਕ ਆਊਟਰ ਬਾਈਪਾਸ ਬਣੂਗਾ ਐਦਾਂ ਜਿਹੜੇ ਸਾਡਾ ਦੂਜਾ ਪ੍ਰਮੁੱਖ ਨੰਗਲ ਸ਼ਹਿਰ ਦਾ ਦੂਜਾ ਪ੍ਰਮੁੱਖ ਤਾਂ ਆਪਨੇ ਥਾਂ ਹੈ ਗੁਰਦੁਆਰਾ ਸ਼੍ਰੀ ਪਟਵਾਰ ਸਾਹਿਬ ਜਿੱਥੇ ਦਸਮ ਪਾਤਸ਼ਾਹ ਬਾਦਸ਼ਾਹ ਦਰਬੇਸ਼ਤਾਂ ਤਾਂ ਗੁਰੂ ਗ ਨਕਤੇ ਸੀ ਬਾਸਪੁਰ ਤੋਂ ਲੈ ਕੇ ਸੁਆਮੀਪੁਰ ਖੇਡਾ ਬਾਗ ਤੱਕ ਚੜੀ ਹੈ ਐਂ ਅਖੀਰ ਤੱਕ ਜਿਹੜੀ ਇਹ ਸੜਕ ਹੈ ਇਹ ਵੀ ਇਸ ਵਕਤ ਕਾਫੀ ਬੁਰੀ ਹਾਲਤ ਹੈ ਖਸਤਾ ਹਟ ਹੈ ਇਹ ਬਿਲਕੁਲ ਨਵੀਂ ਵੀ ਬਣ ਰਹੀ ਹੈ ਤੇ 18 ਫੁੱਟ ਹੋ ਰਹੀ ਹੈ ਇਹ ਸਾਡੇ ਇਲਾਕੇ ਦਾ ਪੰਜਾਬ ਦਾ ਸਭ ਤੋਂ ਸੋਹਣਾ ਏਰੀਆ ਹੈ ਸومیਪੁਰ ਖੇੜਾ ਬਾਗ ਪਿੰਘਵੜੀ ਖਿੰਗੜੀ ਇੰਨਾ ਸੋਹਣਾ ਇਲਾਕਾ ਹੈ ਇਹ ਜਿੱਥੇ ਜਦੋਂ ਇੱਥੇ ਸੜਕ ਚੌੜੀ ਹੋਊਗੀ ਤਾਂ ਇੱਥੇ ਟੂਰਿਜ਼ਮ ਵੀ ਬਹੁਤ ਫੈਲੂਗਾ ਜਿਹੜਾ ਸਾਡਾ ਇੱਥੇ ਕੰਟੈਂਟ ਸਿਟੀ ਬਣਾਉਣ ਦਾ ਸੁਪਨਾ ਉਸ ਨੂੰ ਵੀ ਜਿਹੜਾ ਹੈ ਹੋਰ ਇੱਥੇ ਇਨਵੈਸਟਰਸ ਆਣਗੇ ਤੇ ਇਹਦੀ ਸਰੀਆ ਡਿਵੈਲਪਮੈਂਟ ਹੋ ਸਕਦੀ ਹੈ ਇਹਨਾਂ ਦੋਨੋਂ ਸੜਕਾਂ ਦੇ ਨਾਲ ਇਹ ਪਿੰਡ ਜੋ ਡੰਗਲ ਦੇ ਕੋਚ ਬਸੇ ਹੋਏ ਪਿੰਡ ਨੇ ਪਰ ਹੁਣ ਤੱਕ ਅਣਦੇਖੇ ਸੀ ਅੰਗੋਲੇ ਸੀਗੇ ਇਹਨਾਂ ਪਿੰਡਾਂ ਦੇ ਵਿੱਚ ਵਿਕਾਸ ਦੀ ਲਹਿਰ ਵਿੱਚ ਹੈ ਜਿਹੜੀ ਤੇਜ਼ ਹੋਊਗੀ ਨਵੇਂ ਦੁਕਾਨਾਂਾਂ ਦੇ ਇਹ ਸ਼ੁਰੂੰਗ ਇੰਡਸਟਰੀ ਲਈ ਵੀ ਚਾਂਸਸ ਬਣਦੇ ਨੇ ਤਾਂ ਮੈਂ ਇਹ ਸਾਰੇ ਪਿੰਡਾਂ ਵਾਸੀਆਂ ਨੂੰ ਮੁਬਾਰਕਬਾਦ ਹੁੰਦਾ ਨੰਗਲ ਸ਼ਹਿਰ ਵਾਸੀਆਂ ਨੂੰ ਮੁਬਾਰਕਬਾਦ ਨੇ ਤੇ ਨਾਲ ਹੀ ਇੱਕ ਅਪਡੇਟ ਜਿਹੜੀ ਸਾਡੀ ਨੰਗਲ ਤੋਂ ਲੈ ਕੇ ਨਨਪੁਰ ਸਾਬ ਤੱਕ ਸੜਕ ਹੈ ਪਿਛਲੇ ਇੱਕ ਸੜਕ ਜਿਹੜੀ ਹੈ ਬਰਸਾਤਾਂ ਚ ਇਕਦਮ ਹੀ ਬਹੁਤ ਬੁਰੀ ਤਰ੍ਹਾਂ ਜਿੰਕੇ ਅਜਰ ਪੂਰੀ ਤਰ ਖੁੱਲ ਗਈ ਤੇ ਇੰਨੀ ਖਸਤਾ ਹਾਲਤ ਹੋ ਗਈ ਕਿ ਥੇ ਥੇ ਤਾ ਜਿਹਨੇ ਬਿਲਕੁਲ ਨਾ ਤੁਸੀਂ ਚੱਲ ਹੀ ਨਹੀਂ ਸਕਦੇ ਪਹਿਲੀ ਗੱਲ ਤਾਂ ਮੈਂ ਆਪ ਸਭ ਦਾ ਧੰਨਵਾਦ ਦਿੰਦਾ ਕਿ ਸਾਰੇ ਸਾਡੇ ਜਿਹੜੇ ਯੂਥ ਕਲੱਬ ਦੇ ਸਾਥੀ ਨੌਜਵਾਨ ਵੀਰੀ ਨੇ ਬਹੁਤ ਇੱਜ਼ਤ ਰੱਖੀ ਪਿਛਲੇ 1.5 ਮਹੀਨੇ ਤੋਂ ਲੜ ਕੇ ਅੜ ਕੇ ਪਹਿਲਾ ਟੈਂਡਰ ਲਵਾਇਆ ਫਿਰ 11 ਸਤੰਬਰ ਨੂੰ ਟੈਂਡਰ ਖੁੱਲਿਆ ਇੱਕੋ ਹੀ ਠੇਕੇਦਾਰ ਆਇਆ ਸੀ ਫਿਰ ਉਹਦੀ ਅਜ ਪੂਰੇ ਇੱਕੀ ਅਫਸਰ ਅੱਜ ਜਿਹੜੀ ਉਹਦੀ ਅਪਰੂਵਲ ਫਾਈਨਲ ਮੈਂ ਅੱਜ ਹੀ ਪਹਿਲੇ ਕਮਿਟੀ ਨੂੰ ਚਿੱਠੀ ਭੇਜ ਦੂੰਗਾ ਉਹ ਟੈਂਡ ਸਪੋਟ ਹਾਈਵੇ ਸੂ ਲੈ ਕੇ ਤੇ ਜਿਹਨਾਂ ਠੇਕੇਦਾਰ ਨੂੰ ਪੂਰੀ ਚਿੱਠੀ ਸੈਕਸ਼ਨ ਲੈਟਰ ਜਾ ਚੁੱਕੀ ਹੈ ਠੇਕੇਦਾਰ ਨਾਲ ਗੱਲ ਵੀ ਹੋ ਗਈ اگلے 2-3 ਦਿਨਾਂ ਤੱਕ ਲਈ ਦਸ਼ਰੇ ਕਰਕੇ ਲੇਬਰ ਗਈ ਹੋਈ ਹੈ ਉਹਨ ਪ੍ਰੋਮਿਸ ਕੀਤਾ ਹੈ ਕਿ ਅਗਲੇ 3-4 ਦਿਨਾਂ 'ਚ ਕੰਮ ਸ਼ੁਰੂ ਹੋ ਜਾਊਗਾ ਕਿਰਪਾ ਕਰਕੇ 3-4 ਦਿਨ ਹੋਰ ਬਹੁਤ ਤਕਲੀਫ ਹੈ ਕੱਟ ਲੋ ਤੇ 3-4 ਦਿਨ 'ਚ ਜਿਹੜਾ ਕੰਮ ਹੈ ਜਿਹੜਾ ਹੈ ਬਿਲਕੁਲ ਸ਼ੁਰੂ ਹੋ ਗਿਆ ਸਾਰੀ ਜਿਹੜੀ ਹੈ ਲੀਗਲ ਹਰਡਲਸ ਤੋਂ ਦੂਰ ਹੋ ਗਈਆਂ ਜਿਨ੍ਹਾਂ ਜਿਨ੍ਹਾਂ ਨੂੰ ਵੀ ਤਕਲੀਫ ਦਾ ਸਾਹਮਣਾ ਕਰਨਾ ਪਿਆ ਮੈਂ ਇਹ ਮੈਂ بطور ਵਿਧਾਇਕ ਮੈਂ ਉਹਨਾਂ ਤੋਂ ਸ਼ਮਾ ਮੰਗਦਾ ਨਾ ਨਹੀਂ ਜਿਹੜਾ ਸਾਡੇ ਨੰਗਲ ਵਾਲੇ ਪਾਸੇ ਜਿਹੜੇ ਨੰਗਲ ਐਸਡੀਐਮ ਦੇ ਪਿੰਡ ਹੈ ਉਹ ਕਲੀਅਰ ਹੋ ਗਿਆ ਨਨਪੁਰ ਸਾਹਿਬ ਦੇ ਕੁਝ ਪਿੰਡ ਰਿੰਦੇ ਫੋਗ ਲੇਨਿੰਗਾਸ ਤੇ ਅਗਲੇ ਹਫਤੇ ਅਸੀਂ ਜਿੰਨੇ ਸਾਡੇ 32 ਪਿੰਡਾਂ ਨੇ ਉਹਦੇ ਸਰਪੰਚ ਸੇਵਾ ਨਾਲ ਮੀਟਿੰਗ ਕਰਕੇ ਡਿਜ਼ਾਈਨ ਇੱਕ ਵਾਰੀ ਚੈੱਕ ਕਰਾ ਕੇ ਐਕਵੀਜ਼ੀਸ਼ਨ ਦਾ ਕੰਮ ਵੀ ਸ਼ੁਰੂ ਹੋ ਜਾਊਗਾ ਜਿਹੜੀ ਚਾਰ ਮਾਰਗੀ ਹੋਣੀ ਹੈ ਪਰ ਉਦੋਂ ਤੱਕ ਜਿਹੜੀ ਰਾਹਤ ਵਾਲੀ ਗੱਲ ਹੈ ਕਿ ਜਿਹੜੀ ਸੜਕ ਦੀ ਬਰੰਬਦ ਦਾ ਕੰਮ ਹੈ ਉਹ ਬਿਲਕੁਲ ਹੈ ਨ ਸੜਕ ਦੀ ਗਲਤ 15 ਬੀਟੈਂਚੈਂ ਫਾਈਨ ਹੋ ਜੁਗੇ ਕਿਤੇ ਕੋਈ ਦਿੱਕਤ ਨਹੀਂ ਹੋਗੀ ਆ ਆਪ ਸਭ ਦੇ ਸਾਥ ਲਈ ਬਹੁਤ ਬਹੁਤ ਧੰਨਵਾਦ ਆ ਇਹ ਸਭ ਕੁਝ ਥੋੜੇ ਕਰਕੇ ਹੀ ਮਨ ਕੇ ਹੋ ਰਿਹਾ ਸਾਡੇ ਇਲਾਕੇ ਨੂੰ ਚਮਕਾਣਾ ਜਿਹੜਾ ਹੈ ਜੋ ਜੋ ਵਾਦੇ ਕੀਤੇ ਆ ਹਰ ਪੱਲ ਇਹੀ ਬੋਝ ਨਾ ਕਿ ਉਹ ਨਾ ਵਾਦੇ ਹਿੰਦੇ ਖੜੇ ਦਰਸ਼ਕੀ ਆਪ ਜਿਹੜੇ ਮੇਡਾਂ ਦੇ ਉੱਤੇ ਖੜੇ ਹੋ ਸੋ ਉੱਤਰ ਸਕੀਏ ਮੈਂ ਇਹ ਸਾਰੇ ਪਿੰਡ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕ ਬਾਤ ਹੈ ਮੈਂ 8 ਅਕਤੂਬਰ ਨੂੰ ਇਹਨਾਂ ਦੋਨੋਂ ਸੜਕਾਂ ਦਾ ਜਿਹੜਾ ਟੈਂਡਰ ਖੋਲ ਜੂਗਾ ਤੇ ਫਿਰ ਉਸ ਤੋਂ ਉਸ ਦਿਨਾਂ ਚ ਜਿਹੜਾ ਕੰਮ ਸ਼ੁਰੂ ਹੋ ਜੂਗਾ ਧੰਨਵਾਦ ਜੀ